ਮੁਹਾਲੀ ਦੇ ਵਿੱਚ ਹੀ ਰੱਖੇ ਗਏ ਵੱਖ-ਵੱਖ ਜਥੇਬੰਦੀਆਂ ਦੇ ਇਕੱਠ ਤੋਂ ਪਹਿਲਾਂ ਹੀ ਪੰਜਾਬ ਦੇ ਕਈ ਆਗੂਆਂ ਨੂੰ ਕਾਰਾ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੂੰ ਵੀ ਉਹਨਾਂ ਦੇ ਘਰ ਤਲਾਨੀਆਂ ਵਿਖੇ ਹਾਊਸ ਅਰੈਸਟ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖ ਬੁਲਾਰੇ ਇਕਬਾਲ ਸਿੰਘ ਟੀਵਾਣਾ ਦੇ ਵੱਲੋਂ ਵੀ ਦਿੱਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖ ਬੁਲਾਰੇ ਇਕਬਾਲ ਸਿੰਘ ਟੀਵਾਣਾ ਨੇ ਕਿਆ-ਕਿਆ ਜ ਮੁਹਾਲੇ ਵਿੱਚ ਵੱਖ-ਵੱਖ ਜਥੇਬੰਦਿਆਂ ਦਾ ਇਕੱਠ ਰੱਖਿਆ ਗਿਆ ਸੀ ਜਿਸ ਦੇ ਵਿੱਚ ਉਹਨਾਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਅਤੇ ਹੋਰ ਸਿੱਖ ਮਸਲਿਆ ਤੇ ਵਿਚਾਰ-ਚਰਚਾ ਕੀਤੀ ਜਾਣੀ ਸੀ ਜਿਸ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਦੇ ਵੱਲੋਂ ਵੱਖ-ਵੱਖ ਆਗੂਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਅਰੈਸਟ ਕਰ ਦਿੱਤਾ ਗਿਆ ਉਹਨਾਂ ਨੇ ਕਿਹਾ ਕਿ ਅਗਲੀ ਰਣਨੀਤੀ ਦੇ ਲਈ ਉਹਨਾਂ ਦੇ ਵੱਲੋਂ ਜਲਦੀ ਇੱਕ ਮੀਟਿੰਗ ਕੀਤੀ ਜਾਵੇਗੀ ਅੱਜ ਜੋ ਇਨਸਾਫ ਮੋਰਚੇ ਦੇ ਕਨਵੀਨਰ ਬਾਕਪੁਰ ਚਰਨ ਸਿੰਘ ਹੀ ਨੇ ਮਹਾਲੀ ਵਿਖੇ ਸਮੂਹੀਆਂ ਜਿੱਥੇ ਬੰਦੀਆਂ ਦਾ ਕੱਟ ਰੱਖਿਆ ਸੀ ਜੋ ਸਾਡੇ ਜੇਲਾਂ ਵਿੱਚ ਬੰਦੀ ਸਿੰਘ ਆਪਣੀ ਸਜ਼ਾਵਾ ਪੂਰੀ ਕਰ ਚੁੱਕੇ ਹਨ ਉਹਨਾਂ ਦੇ ਉਹਨਾਂ ਦੀ ਰਿਹਾਈ ਲਈ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਲੇਕਿਨ ਜਦੋਂ 26 ਦਸੰਬਰ ਨੂੰ ਫਤਿਹਗੜ੍ਹ ਸਾਹਿਬ ਵਿਖੇ ਕੌਮਨਿਕਲ ਅਮਰਸਰ ਦੀ ਸੀਧੀ ਮੀਰੀ ਪੀਰੀ ਕਾਨਫਰੰਸ ਹੋਈ ਸੀ ਉੱਥੇ ਸਾਰੀਆਂ ਸਮੂਹੀਆਂ ਜਿੱਥੇ ਬੰਦੀਆਂ ਪੰਥਕੀ ਜਿੱਥੇ ਬੰਦੀਆਂ ਦੇ ਆਗੂ ਸਾਡੀ ਸਟੇਜ ਤੇ ਹਾਜ਼ਰ ਹੋਏ ਸਨ ਤੇ ਉੱਥੇ ਸਵੈ ਸੰਤਾਨੀ ਨਾਲ ਫੈਸਲਾ ਹੋਇਆ ਸੀ ਕਿ 7 ਜਨਵਰੀ ਨੂੰ ਜੋ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕਰਨਾ ਹੈ ਉਹਦੇ ਸਾਰੀ ਲੀਡਰਸ਼ਿਪ ਸਾਰੀਆਂ ਸਾਰੇ ਜਿੱਥੇ ਬੰਦੀਆਂ ਦੀ ਲੀਡਰਸ਼ਿਪ ਚਮੂਰਿਤ ਕਰੇਗੀ ਅੱਜ ਜਦੋਂ ਦਾਸ ਸਿੰਘ ਜੀ ਸੀਮਾਨ ਤੇ ਉਹ ਸਾਡੇ ਸਾਰੇ ਜਿਨ੍ਹਾਂ ਦਲ ਸਖਤਰ ਸਾਡੀਆਂ ਹੋਰ ਪੀਸੀ ਮੈਂਬਰ ਸਾਰਿਆਂ ਨੇ ਆਪ ਆਪਣੇ ਜ਼ਿਲ੍ਹਾ ਤੋਂ ਆਪਣੇ ਸੰਗਤਾਂ ਨਾਲ ਲੈ ਕੇ ਬਹਾਰੀ ਪਹੁੰਚਣਾ ਸੀ ਤਾਂ ਰਾਤੋਂ ਰਾਤ ਤਿਆਰੀ ਕੀਤੀ ਗਈ ਪੰਜਾਬ ਪੁਲਿਸ ਤੇ ਸਰਕਾਰ ਨੇ ਸਾਡੇ ਮਾਨਸਾ ਸਿੰਘ ਜੀ ਸੀਮਾਨ ਦੇ ਗ੍ਰਹਿ ਵਿਖੇ ਭਾਰੀ ਪੋਸਟ ਭੇਜ ਕੇ ਉਹਨੂੰ ਹੌਸ ਸੈਚ ਕਰ ਲਿਆ ਇਸੀ ਤਰ੍ਹਾਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੋ ਸਾਡੇ ਜਨਰਲ ਸਕੱਤਰ ਨੇ ਸਾਡੇ ਬਹਾਦਰ ਸਿੰਘ ਬਸਾਉੜ ਜੋ ਪੀਐਸਸੀ ਮੈਂਬਰ ਨੇ ਗਰਨੇਤ ਸਿੰਘ ਰਾਮਪੁਰਾ ਪੀਐਸਸੀ ਮੈਂਬਰ ਨੇ ਤਰਨਤਾਨ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਹਰਜੀਤ ਸਿੰਘ ਮੀਆਪੁਰ ਇਹਨਾਂ ਦੀਆਂ ਕਬਰਾਂ ਆਈਆਂ ਹੋਰ ਵੀ ਕਈ ਥਾਵਾਂ ਤੇ ਰੈਸਟ ਹੋਏ ਆਂ ਥੋੜੀ ਸਮੇਂ ਤੱਕ ਸਾਰੇ ਪਤਾ ਲੱਗ ਰਿਹਾ ਕਿੱਥੇ ਕਿੱਥੇ ਆਈਆਂ ਮਤਲਬ ਸਾਡੇ ਕੋਲ ਰਿਪੋਰਟ ਆਈ ਹੈ ਵੀ ਸਾਰੇ ਪੰਜਾਬ ਵਿੱਚ ਇਹ ਚਾਪਾ ਮਾਰੀ ਹੋਈ ਹੈ ਜਿਸ ਵੀ ਹੋਏ ਸਾਰੀ ਸਾਡੇ ਜਮਹੂਰੀਤ ਵਿਰੋਧੀ ਅਮਲ ਹੋਏ ਆਂ ਜਦੋਂ ਕਿ ਸਾਨੂੰ ਰੋਸ ਕਰਨਾ ਮਾਰਚ ਕਰਨਾ ਵਿਚਾਰ ਪਰ ਕਰਨੇ ਹੈ ਸਾਡੇ ਵਿਧਾਨ ਕक्क ਨੇ ਸਾਡੀ ਜਿਹੜੀਆਂ ਵਿਧਾਨ ਕक्कਾਂ ਨੂੰ ਪੁੱਛਿਆ ਜਾ ਰਿਹਾ ਹੈ ਸਰਕਾਰ ਵੱਲੋਂ ਇਹਦੀ ਅਸੀਂ ਸਖ਼ਤ ਸਦਾ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਇਸ ਗੱਲ ਦੀ ਖਬਰਦਾਰ ਵੀ ਕਰਦੇ ਹਾਂ ਜੋ ਖਾਲਸਾ ਪੰਥ ਦੇ ਨਾਲ ਜ਼ੋਰ ਜ਼ਬਰ ਜਾਂ ਬੇਇਨਸਾਫੀ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਹੈ ਉਸ ਨੂੰ ਹੋਰ ਪੜਕਾਉਣ ਲਈ ਉਸ ਨੂੰ ਹੋਰ ਵਿਸਫੋਟਕ ਸਥਿਤੀ ਬਣਾਉਣ ਲਈ ਅਜਹ ਜਬਰ ਜ਼ੁਲਮ ਕਰਨਾ ਬੰਦ ਕੀਤਾ ਜਾਵੇ ਤੇ ਜੋ ਕਾਨੂੰਨ ਦੇ ਅਨਸਾਰ ਜੋ ਸਦਮਾ ਪੂਰੀਆਂ ਕਰ ਚੁੱਕੇ ਨੇ ਉਣਾ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਪੰਜਾਬ ਦਾ ਤੇ ਮੁਲਕ ਦਾ ਮਾਹੌਲ ਸ਼ਾਂਤ ਵੀ ਬਣਾ ਰਹੇ ਇਹ ਅਸੀਂ ਸਾਨ ਸਰ ਨੇ ਗੱਲ ਕੀਤੀ ਇਸ ਬਾਰੇ ਅਗਲਾ ਐਕਸ਼ਨ ਕੋਈ ਲਿਖਣ ਦੀ ਕੋਸ਼ਿਸ਼ ਕੀਤੀ ਕੁਝ ਕਰੇ ਉਹ ਅਗਲੀ ਮੀਟਿੰਗ ਜਿਹੜੀ ਸਾਰੇ ਜਥੇਬੰਦੀਆਂ ਮਿਲ ਕੇ ਕਰਨੀਆਂ ਦੁਆਰਾ ਅੱਜ ਤੋਂ ਬਾਅਦ ਦੁਆਰਾ ਇੱਕ ਟਾਈਮ ਰੱਖ ਕੇ ਫਿਰ ਦੁਆਰਾ ਫੈਸਲਾ ਹੋਊਗਾ ਇਹ ਕਿਉਂਕਿ ਇਨਸਾਫ ਮੋਰਚੇ ਦਾ ਸਾਰਾ ਪ੍ਰੋਗਰਾਮ ਹੈ ਸਾਡੀ ਉਹਨਾਂ ਨਾਲ ਸਾਰੀ ਸ਼ਮੂਲੀਅਤ ਹੈ ਉਹਨਾਂ ਨਾਲ ਸਲਾਹ مشਵਾਰ ਕਰਨ ਤੋਂ ਬਾਅਦ ਹੀ ਐਲਾਨ ਕੀਤਾ ਜਾਊਗਾ ਇਹਦਾ ਐਲਾਨ ਇਨਸਾਫ ਮੋਰਚੇ ਵਾਲੇ ਕਰਨਗੇ ਸਾਡੀ ਤਾਂ ਉਹ ਸ਼ਮੂਲੀਅਤ ਹੋਏਗੀ ਇਹ ਸਾਰਾ ਰਲਮ ਨੂੰ ਕੇਸੀ ਕਰਾਂਗੇ ਅਸੀਂ ਪੁਲਿਸ ਲਈ ਤੇ ਪੰਜਾਬ ਦੀ ਸਰਕਾਰ ਦੀ ਇਸ ਕਾਰਵਾਈ ਦੀ ਕੜੀ ਸਦਾ ਹੀ ਹੁੰਦਾ ਕਰਦੇ ਆਂ ਤੇ ਸਮੁੱਚੇ ਸਿੱਖ ਕੌਮ ਨੂੰ ਪੰਜਾਬੀਆਂ ਨੂੰ ਅਪੀਲ ਕਰਦੇ ਆਂ ਕਿ ਜਿੱਥੇ ਉਹ ਖਨੌਰੀ ਵਿਖੇ ਵੱਡਾ ਮੋਰਚਾ ਲੱਗਿਆ ਜੋ ਕਿਸਾਨਾਂ ਦਾ ਉਹਦੇ ਵਿੱਚ ਜੁਦਨ ਪਾ ਰਹੇ ਨੇ ਸੰਸਾਰ ਮੋਰਚਾ ਵੀ ਸਾਰੀ ਕੌਮ ਦਾ ਪੰਜਾਬ ਦਾ ਮੁੱਦਿਆਂ ਤੇ ਹੈ ਉਹਦੇ ਵਿੱਚ ਵੀ ਸਾਰੀ ਸ਼ਮੂਲੀਅਤ ਕਰਕੇ ਸਰਕਾਰਾਂ ਨੂੰ ਮਜਬੂਰ ਕੀਤਾ ਜਾਵੇ ਕਿ ਸਾਡੀਆਂ ਕਿਸਾਨੀਆਂ ਪ੍ਰਤੀ ਤੇ ਸਾਡੀ ਸਿੱਖਾਂ ਪ੍ਰਤੀ ਸਾਰੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।